ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਅੱਜ 4 ਜਨਵਰੀ 2026 ਹੈ, ਰਾਤ ਦੇ ਲਗਭਗ 8:30 ਹੋ ਚੁੱਕੇ ਨੇ। ਇੱਕ ਕਮਜ਼ੋਰ ਸਿਸਟਮ ਪਹਾੜਾਂ ਉੱਤੋਂ ਦੀ ਗੁਜ਼ਰ ਰਿਹਾ, ਜਿਹਦੇ ਕਰਕੇ ਹਿਮਾਚਲ ਦੇ ਕੁਝ ਹਿੱਸੇ ਦੇ ਵਿੱਚ ਹਲਕੀ ਵਰਖਾ ਹੋ ਸਕਦੀ ਹੈ। ਪੰਜਾਬ 'ਚ ਉਹਦਾ ਕੋਈ ਬਹੁਤਾ ਪ੍ਰਭਾਵ ਪੈਣ ਵਾਲਾ ਨਹੀਂ, ਇਹ ਆਪਾਂ ਨੂੰ ਪਹਿਲਾਂ ਵੀ ਕਲੀਅਰ ਸੀਗਾ। ਰਹੀ ਗੱਲ dhund ਦੀ, ਜਦੋਂ ਦਾ ਪਿਛਲਾ ਸਿਸਟਮ ਨਿਕਲ ਕੇ ਗਿਆ ਹੈ, ਜਿਹੜੀ ਪੰਜਾਬ ਦੀ dhund ਹੈ, dhund ਪੰਜਾਬ 'ਚ ਪੈ ਰਹੀ ਹੈ। ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਗੰਗਾਨਗਰ, ਹਨੂੰਮਾਨਗੜ੍ਹ ਦੇ ਵਿੱਚ dhund ਦਾ ਔਰੇਂਜ ਤੇ ਯੈਲੋ ਅਲਰਟ ਹੈਗਾ ਹੈ, ਲੇਕਿਨ ਇਹ dhund ਹੇਠਲੇ ਪੱਧਰ ਤੇ ਨਾ ਹੋ ਕੇ ਉੱਪਰਲੇ ਪੱਧਰ ਤੇ ਪੈ ਰਹੀ ਹੈ। ਮਤਲਬ ਕੀ ਹੋਇਆ ਕਿ ਜਦੋਂ ਅਸੀਂ dhund ਸੰਘਣੀ ਹੈ, ਪਰੰਤੂ ਥੋੜ੍ਹੀ ਜਿਹੀ ਉੱਚੀ ਹੈ, ਉੱਚੀ ਹੋਣ ਕਰਕੇ ਜਦੋਂ ਅਸੀਂ ਸੜਕ ਤੇ ਚੱਲਦੇ ਹਾਂ ਤੇ ਸਾਡੀ ਵਿਜ਼ੀਬਿਲਟੀ ਠੀਕ ਹੈ, ਸਾਨੂੰ ਦੂਰ ਤੱਕ ਦਿਖਾਈ ਦਿੰਦਾ ਹੈ। ਸੰਘਣਾ ਥੱਲੇ ਧਰਤੀ ਤੇ ਹੁੰਦੀ ਜਮਾਂ ਹੀ ਬੰਦੇ ਨੂੰ ਸਾਹਮਣੇ ਦਿਸਦਾ ਹੀ ਕੱਖ ਨਹੀਂ, ਇਹਦੇ ਵਿੱਚ ਥੋੜ੍ਹਾ ਜਿਹਾ ਦੂਰ ਤੱਕ ਦਿਸਦਾ ਰਹਿੰਦਾ। ਤਾਂ ਇਸ ਤਰੀਕੇ ਦੇ ਅਲੱਗ-ਅਲੱਗ ਏਰੀਏ ਦੇ ਵਿੱਚ ਵਿਜ਼ੀਬਿਲਟੀ ਬਣੀ ਰਹੇਗੀ, ਉਤਲੇ ਲੈਵਲ ਤੇ dhund ਰਹੇਗੀ। ਦੂਸਰੀ ਗੱਲ ਹੈ, ਠੰਡ ਪੂਰਾ ਜ਼ੋਰ ਫੜ ਚੁੱਕੀ ਹੈ। ਠੰਡ ਦੇ ਵਿੱਚ ਤੁਸੀਂ ਦੇਖੋਗੇ ਕਿ ਪੰਜਾਬ ਦੇ ਵਿੱਚ, ਹਰਿਆਣੇ 'ਚ, ਗੰਗਾਨਗਰ, ਹਨੂੰਮਾਨਗੜ੍ਹ ਦੇ ਵਿੱਚ ਅੱਜ ਕਈ ਥਾਵਾਂ ਤੇ ਕੋਲਡ ਡੇ ਬਣਿਆ, ਸੂਰਜ ਨਹੀਂ ਨਿਕਲਿਆ, ਉਹਦੇ ਨਾਲ ਨਾਲ ਸ਼ੀਤ ਲਹਿਰ ਵੀ ਚੱਲੀ। ਤਾਂ ਪੰਜਾਬ ਦੇ ਵਿੱਚ ਅਗਲੇ 2 ਦਿਨ ਦੇ ਲਈ, 2 ਤੋਂ 3 ਦਿਨ ਦੇ ਲਈ ਇਹ ਆਪਾਂ ਦੇਖਦੇ ਹਾਂ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਕਪੂਰਥਲਾ, ਜਲੰਧਰ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਮੋਗਾ, ਬਠਿੰਡਾ, ਇਸ ਏਰੀਏ ਦੇ ਵਿੱਚ ਸ਼ੀਤ ਲਹਿਰ ਚੱਲਣ ਦੀ ਵਾਰਨਿੰਗ ਹੈ, ਸ਼ੀਤ ਲਹਿਰ ਚੱਲ ਸਕਦੀ ਹੈ। ਇਸੇ ਤਰੀਕੇ ਨਾਲ ਹਰਿਆਣਾ, ਹਰਿਆਣੇ ਦੇ ਵਿੱਚ ਮਹਿੰਦਰਗੜ੍ਹ, ਰਿਵਾੜੀ, ਗੁਰੂਗ੍ਰਾਮ, ਮੇਵਾਤ, ਪਲਵਲ, ਫਰੀਦਾਬਾਦ, ਸਿਰਸਾ, ਫਤਿਹਾਬਾਦ, ਹਿਸਾਰ, ਭਿਵਾਨੀ, ਚਰਖੀ ਦਾਦਰੀ, ਇੱਥੇ ਵੀ ਸ਼ੀਤ ਲਹਿਰ ਚੱਲ ਸਕਦੀ ਹੈ। ਗੰਗਾਨਗਰ, ਹਨੂੰਮਾਨਗੜ੍ਹ ਦੇ ਵਿੱਚ ਵੀ ਸ਼ੀਤ ਲਹਿਰ ਚੱਲ ਸਕਦੀ ਹੈ। ਹਿਮਾਚਲ ਦੇ ਵਿੱਚ ਕੁਝ ਜਗ੍ਹਾ ਤੇ ਵਰਖਾ ਹੋ ਸਕਦੀ ਹੈ। ਤਾਂ ਇਹ ਮੌਸਮ ਹੈ ਦੋਸਤੋ। ਦੂਸਰੀ ਬੇਨਤੀ ਹੈ ਕਿ ਨਾਨਕਸ਼ਾਹੀ ਕੈਲੰਡਰ ਦੇ ਅਨੁਸਾਰ 5 ਜਨਵਰੀ 2026 ਨੂੰ ਪੰਜਾਬ ਦੇ ਕਈ ਸਾਰੇ ਹਿੱਸੇ ਦੇ ਵਿੱਚ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਵੈਸੇ ਅਸੀਂ ਸੰਕੇਤਿਕ ਰੂਪ ਦੇ ਵਿੱਚ ਦਸੰਬਰ 2025 ਦੇ ਵਿੱਚ ਦਸ਼ਮੇਸ਼ ਪਿਤਾ ਦਾ ਪ੍ਰਕਾਸ਼ ਦਿਹਾੜਾ ਮਨਾ ਚੁੱਕੇ ਹਾਂ, ਲੇਕਿਨ ਇਹ ਇੱਕ ਕੌਮ ਦੀ ਦੁਵਿਧਾ ਹੈ ਕਿ ਕੁਝ ਲੋਕ ਪਹਿਲਾਂ ਮਨਾ ਚੁੱਕੇ ਆ, ਕੁਝ ਲੋਕ 5 ਜਨਵਰੀ ਨੂੰ ਮਨਾ ਰਹੇ ਹੈ। ਚਲੋ, ਜੋ ਵੀ ਮਨਾ ਰਿਹਾ, ਸਭ ਨੂੰ ਦਸ਼ਮੇਸ਼ ਪਿਤਾ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਸਾਡੇ ਪਿੰਡ ਦੇ ਵਿੱਚ ਵੀ ਅੱਜ ਨਗਰ ਕੀਰਤਨ ਸਜਾਏ ਗਏ ਹੈ, ਤਾਂ ਆਪ ਨੂੰ ਬਹੁਤ ਬਹੁਤ ਵਧਾਈਆਂ ਜੀ।